ਸ਼੍ਰੀ ਨਾਨਕ ਮੱਤਾ ਸਾਹਿਬ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ, ਉੱਤਰਾਖੰਡ ਦੇ ਵਿੱਚ ਇਹ ਗੁਰੂ ਘਰ ਸਥਿਤ ਹੈਗਾ ਆ। ਸੋ ਜਿਹੜੀ ਗੁਰੂ ਘਰ ਦੀ ਇਮਾਰਤ ਆ, ਉਹਦੇ ਤੁਸੀਂ ਆ ਦਰਸ਼ਨ ਕਰ ਰਹੇ ਆ। ਬਹੁਤ ਹੀ ਖੂਬਸੂਰਤ ਇਮਾਰਤ। ਸੰਗਤਾਂ ਜਦੋਂ ਵੀ ਕਦੇ ਦਰਸ਼ਨਾਂ ਲਈ ਉੱਥੇ ਜਾਣ ਤਾਂ ਇਹ ਜਿਹੜਾ ਜਿੱਦਾਂ ਹੀ ਅਸੀਂ ਡਿਉਢੀ ਤੇ ਜਾਂਦੇ ਹਾਂ, ਡਿਉਢੀ ਤੋਂ ਜਦੋਂ ਅੰਦਰ ਵੱਲ ਜਾਂਦੇ ਹਾਂ ਤਾਂ ਨਵਾਂ ਜਿਹੜਾ ਬੰਦਾ ਆ, ਉਹਨੂੰ ਪਤਾ ਲੱਗਦਾ ਕਿ ਕਿੰਨਾ ਖੁੱਲ੍ਹਾ ਡੁੱਲ੍ਹਾ ਏਰੀਆ। ਇੱਕ ਵਾਰ ਸਾਰਾ ਜਿਹੜੀ ਇਮਾਰਤ ਆ ਸਾਰੀ, ਉਹਨੂੰ ਦੇਖ ਕੇ ਜਿਹੜਾ ਮਨ ਆ ਉਹ ਬਹੁਤ ਖੁਸ਼ੀ ਦੇ ਨਾਲ ਝੂਮ ਉੱਠਦਾ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਏਰੀਆ। ਸਤੰਬਰ ਦਾ ਮਹੀਨਾ ਹੈ, ਫਿਰ ਵੀ ਗਰਮੀ ਜਿਹੜੀ ਆ ਉਹ ਕਾਫੀ ਇੱਥੇ ਹਜੇ ਵੀ ਹੈਗੀ ਆ। ਸੋ ਟਾਟ ਜਿਹੜੇ ਆ ਉਹ ਜਾਣ ਲਈ ਇੱਥੇ ਵਿਛੇ ਹੋਏ ਹਨ। ਬਹੁਤ ਹੀ ਕਹਿ ਲਓ ਵੀ ਵੱਡੇ ਏਰੀਏ ਦੇ ਵਿੱਚ ਜਿਹੜਾ ਗੁਰੂ ਘਰ ਇਹ ਬਣਿਆ ਹੋਇਆ। ਸੋ ਜਿਉਂ-ਜਿਉਂ ਅਸੀਂ ਅੰਦਰ ਅੱਗੇ ਵੱਲ ਵਧਦੇ ਹਾਂ ਤਾਂ ਸਾਨੂੰ ਸਾਹਮਣੇ ਇੱਕ ਪਿੱਪਲ ਦਾ ਜਿਹੜਾ ਦਰਖਤ ਆ ਉਹ ਨਜ਼ਰ ਆਉਂਦਾ, ਜੋ ਸਿੱਧਾਂ ਦੇ ਵੇਲੇ ਦਾ ਦੱਸਿਆ ਜਾਂਦਾ। ਸੋ ਐਡਾ ਵੱਡਾ ਪਿੱਪਲ ਇਹ ਹੈਗਾ ਆ, ਇਹਨੂੰ ਥੰਮੀਆਂ ਦੇ ਕੇ ਇਹ ਇੱਥੇ ਖੜ੍ਹਾਇਆ ਹੋਇਆ। ਅਸੀਂ ਉਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਆਹ ਦੇਖੋ, ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ, ਹੋਰ ਸਟੇਟਾਂ ਤੋਂ ਵੀ ਇਹ ਜਿਹੜੀਆਂ ਉਹ ਚੱਲ ਕੇ ਆਉਂਦੀਆਂ। ਸੋ ਇਹ ਆਪਾਂ ਦਰਸ਼ਨ ਕਰਦੇ ਹਾਂ ਜਿਹੜਾ ਪ੍ਰਾਚੀਨ ਪਿੱਪਲ ਦਾ ਉਹ ਦਰਖਤ ਹੈਗਾ ਆ।
ਪਿੱਪਲ ਦੇ ਚਾਰੇ ਪਾਸੇ ਜਿਹੜਾ ਬਹੁਤ ਵੱਡਾ ਥੜਾ ਸਾਹਿਬ ਵੀ ਬਣਾਇਆ ਹੋਇਆ। ਸੋ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਤਾਂ ਜਿਹੜੀ ਪਿੱਪਲ ਆ, ਉਹਦਾ ਜਿਹੜਾ ਵਿਰਾਟ ਰੂਪ ਆ, ਉਹਦੇ ਜਿਉਂ-ਜਿਉਂ ਦਰਸ਼ਨ ਹੁੰਦੇ ਆ ਤੇ ਸਾਨੂੰ ਪਤਾ ਲੱਗਦਾ ਕਿ ਜਿਹੜੇ ਉਹਦੇ ਪਿੱਪਲ ਦੇ ਟਾਹਣੇ ਆ, ਉਹ ਬਹੁਤ ਭਾਰੀ ਤੇ ਵੱਡੇ ਆ। ਦੇਖੋ, ਥੰਮੀ ਜਿਹੜੀ ਆ, ਉਹ ਕਿਵੇਂ ਲਾ ਕੇ ਟਾਹਣੇ ਦੇ ਥੱਲੇ ਇਹ ਲਾਈ ਹੋਈ ਆ ਤਾਂ ਕਿ ਇਹ ਕੋਈ ਜਿਹੜਾ ਟਾਹਣਾ ਆ, ਉਹ ਟੁੱਟ ਨਾ ਜਾਵੇ ਜਾਂ ਡਿੱਗ ਨਾ ਪਵੇ। ਚਾਰੇ ਪਾਸੇ ਪਰਿਕਰਮਾ ਦੇ ਇਹ ਥੰਮੀਆਂ ਜਿਹੜੀਆਂ ਆ, ਉਹ ਕਾਫੀ ਉੱਚੀਆਂ ਉੱਚੀਆਂ ਥੰਮੀਆਂ ਉਹ ਲਗਾਈਆਂ ਹੋਈਆਂ। ਜੋਤਾਂ ਇੱਥੇ 24 ਘੰਟੇ ਜਗਦੀਆਂ ਰਹਿੰਦੀਆਂ ਆ। ਤੁਸੀਂ ਦੇਖ ਸਕਦੇ ਆ ਕਿ ਸੇਵਾਦਾਰ ਜੋਤ ਜਿਹੜੀ ਆ ਉਹਨੂੰ, ਉਹਦੀ ਪੈਰਵਾਈ ਕਰਦੇ ਹੋਏ ਕਿ ਜਗਦੀ ਰਵੇ। ਸੋ ਇੱਕ ਖੂਹ ਜਿਹੜਾ ਆ, ਉਹ ਵੀ ਇੱਥੇ ਗੁਰੂ ਘਰ ਦੇ ਬੈਕ ਸਾਈਡ ਦੇ ਉੱਤੇ ਇਹ ਬਣਿਆ ਹੋਇਆ। ਸੰਗਤਾਂ ਇਹ ਖੂਹ ਦੇ ਉੱਤੇ ਵੀ ਨਤਮਸਤਕ ਇੱਥੇ ਹੁੰਦੀਆਂ ਨੇ। ਸੋ ਇੱਦਾਂ ਦਾ ਹੀ ਇੱਕ, ਕਹਿ ਲਓ ਵੀ ਇਮਾਰਤ ਦਾ ਇੱਕ ਅਲੱਗ ਭਾਗ ਜਿਹੜਾ ਆ, ਉਹ ਦੂਜੇ ਪਾਸੇ ਵੀ ਬਣਿਆ ਹੋਇਆ। ਦੇਖੋ, ਨਲਕਾ ਜਿਹੜਾ ਉਹਦੇ ਵਿੱਚੋਂ ਅੰਮ੍ਰਿਤ ਜਲ ਇਹ ਸੰਗਤਾਂ ਇੱਥੇ ਇਹ ਛਕ ਕੇ ਨਜ਼ਰੋਂ ਨਜ਼ਰ ਨਿਹਾਲ ਵੀ ਹੁੰਦੀਆਂ। ਬਿਲਕੁਲ ਇੱਦਾਂ ਦਾ ਹੀ ਆ, ਤੁਸੀਂ ਦੇਖ ਸਕਦੇ ਆ, ਜਿਵੇਂ ਇੱਧਰ ਖੂਹ ਆ, ਉਹ ਇੱਦਾਂ ਦਾ ਹੀ ਇੱਕ ਇੱਧਰ ਇਮਾਰਤ ਨੂੰ ਦਿੱਖ ਦਿੱਤੀ ਹੋਈ ਆ, ਜਿਹੜੀ ਉਹਦੇ ਵਿੱਚ ਜਿਹੜੇ ਸ਼ੀਸ਼ੇ ਆ, ਉਹ ਦਰਪਣ ਟਾਈਪ ਆ। ਆਪਣੀ ਹੀ ਜਿਹੜੀ ਤਸਵੀਰ ਆ, ਉਹ ਇਹਦੇ ਵਿੱਚ ਨਜ਼ਰ ਆਉਂਦੀ ਹੈ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਚੜ੍ਹਦੇ ਪਾਸੇ ਅੰਮ੍ਰਿਤ ਜਲ ਸਰੋਵਰ, ਬਹੁਤ ਵੱਡਾ ਸਰੋਵਰ ਆ। ਜੇ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਪਰਿਕਰਮਾ ਕਰੀਏ ਤਾਂ ਲਗਭਗ ਅੱਧਾ ਘੰਟਾ ਲੱਗ ਜਾਂਦਾ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੱਡਾ ਵੱਡਾ ਸਰੋਵਰ ਜਿਹੜਾ ਉਹ ਹੈਗਾ। ਲੋਕਲ ਏਰੀਏ ਦੇ ਵਿੱਚ ਕਾਫੀ ਸਾਰੇ ਗੁਰਦੁਆਰੇ ਇੱਥੇ ਹੈਗੇ ਨੇ, ਉਹਨਾਂ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ।
ਸੋ ਆਹ ਜਿਹੜਾ ਗੁਰਦੁਆਰਾ ਤੁਸੀਂ ਦੇਖ ਰਹੇ ਆ, ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਇੱਥੇ ਆਏ ਤਾਂ ਇੱਥੋਂ 3 ਕਿਲੋਮੀਟਰ ਦੂਰ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ, ਜਿੱਥੇ ਕਿੱਲਾ ਸਾਹਿਬ ਗੁਰਦੁਆਰਾ, ਉਸ ਤੋਂ ਬਾਅਦ ਚੱਲ ਕੇ ਇੱਥੇ ਜਿੱਥੇ ਨਾਨਕ ਮੱਤਾ ਸਾਹਿਬ ਆ, ਇੱਥੇ ਆਏ। ਤਾਂ ਇਹ ਗੁਰਦੁਆਰਾ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਇੱਥੇ ਬਣਿਆ ਹੋਇਆ। ਸੰਗਤ ਜੀ, ਇਹ ਗੁਰਦੁਆਰਾ ਭੰਡਾਰਾ ਸਾਹਿਬ ਵੱਲ ਜਿਹੜਾ ਇਹ ਰਸਤਾ ਉਹ ਜਾਂਦਾ। ਸੋ ਗੁਰਦੁਆਰਾ ਸਾਹਿਬ ਦੇ ਨਾਂ ਇੱਥੇ 450 ਏਕੜ ਜ਼ਮੀਨ। ਇਸ ਕਰਕੇ ਤੁਸੀਂ ਦੇਖ ਸਕਦੇ ਆ ਝੋਨੇ ਦੀ ਜਿਹੜੀ ਫਸਲ ਹੈ ਉਹ ਬਹੁਤ ਹੀ ਵਧੀਆ ਇੱਥੇ ਖੜ੍ਹੀ ਆ। ਦੂਰ ਤੋਂ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਤਾਂ ਭੰਡਾਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਗ ਇੱਥੋਂ ਨਜ਼ਰ ਆਉਂਦੇ ਆ। ਭੰਡਾਰਾ ਸਾਹਿਬ ਗੁਰੂ ਘਰ ਦੇ ਲਾਗੇ ਹੀ ਪਸ਼ੂਆਂ ਦਾ ਵੀ ਤਬੇਲਾ ਜਿਹੜਾ ਹੈ ਉਹ ਬਣਿਆ ਹੋਇਆ। ਬਹੁਤ ਹੀ ਵਧੀਆ ਵਧੀਆ ਦੁਧਾਰੂ ਮੱਝਾਂ ਇੱਥੇ ਇਹ ਹੈਗੀਆਂ ਨੇ। ਸੋ ਸੇਵਾਦਾਰ ਜਿਹੜੇ ਆ ਉਹ ਬਹੁਤ ਮਨ ਦੇ ਨਾਲ ਇੱਥੇ ਸੇਵਾ ਕਰਦੇ ਆ। ਤੇ ਕਾਫੀ ਦੁੱਧ ਜਿਹੜਾ ਆ ਉਹ 15-15, 16-16 ਲੀਟਰ ਮੱਝਾਂ ਇੱਥੇ ਦਿੰਦੀਆਂ, ਇੱਦਾਂ ਸਾਨੂੰ ਦੱਸਿਆ ਗਿਆ ਆ। ਤੁਸੀਂ ਦੇਖ ਸਕਦੇ ਆ ਕਿ ਮੱਝਾਂ ਬਹੁਤ ਵਧੀਆ, ਬਹੁਤ ਹੀ ਜਿਵੇਂ ਮੱਖੀ ਜਿਹੜੀ ਆ ਉਹ ਵੀ ਤਿਲਕਦੀ ਨਜ਼ਰ। ਸੇਵਾਦਾਰਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰੋਪਰ ਇੱਥੇ ਜਿਹੜੇ ਉਹ ਪ੍ਰਬੰਧ ਕੀਤੇ ਹੋਏ ਹਨ। ਸਮੇਂ-ਸਮੇਂ ਦੇ ਉੱਤੇ ਉਹਨਾਂ ਨੂੰ ਦਾਣਾ ਤੇ ਜਿਹੜਾ ਚਾਰਾ ਉਹ ਪਾਇਆ ਜਾਂਦਾ ਆ। ਤੁਸੀਂ ਦੇਖ ਸਕਦੇ ਆ ਕਿ ਬਹੁਤ ਵਧੀਆ ਕਿਸਮ ਦੇ ਡੰਗਰ ਇੱਥੇ ਆ। ਮੋਹਰਾ ਨਸਲ ਦੀਆਂ ਜਿਹੜੀਆਂ ਮੱਝਾਂ ਨੇ ਉਹ ਵੀ ਇੱਥੇ ਵਿੱਚ ਨਜ਼ਰ ਆਉਂਦੀਆਂ ਤੇ ਇੱਕ ਮਾਲੀ ਜਿਹਨੂੰ ਆਪਾਂ ਝੋਟਾ ਕਹਿੰਦੇ ਆ, ਉਹ ਵੀ ਬਹੁਤ ਵਧੀਆ ਕਿਸਮ ਦਾ ਇਹਨਾਂ ਡੰਗਰਾਂ ਦੇ ਵਿੱਚ ਛੱਡਿਆ ਹੋਇਆ ਹੈਗਾ। ਤਾਂ ਜੇ ਆਪਾਂ ਕਹਿ ਲਈਏ, ਆਹ ਦੇਖੋ ਕਿ ਕਿੰਨੀ ਜਿਹੜੀ ਮੱਝ ਆ ਉਹਦੀ ਬੂਥੀ ਆ ਜਿਹੜੀ ਆ ਉਹ ਪਤਲੀ ਆ, ਸਿੰਗ ਬਿਲਕੁਲ ਖੁੰਡੇ ਤੇ ਚਮੜੀ ਜਿਹੜੀ ਆ ਉਹ ਬਹੁਤ ਬਾਰੀਕ। ਇਹ ਨਿਸ਼ਾਨੀਆਂ ਹੁੰਦੀਆਂ ਕਿ ਜਿਹੜੇ ਦੁਧਾਰੂ ਪਸ਼ੂਆਂ ਦੀਆਂ। ਅੰਬਾਂ ਦੇ ਬਾਗ ਦੇ ਵਿੱਚ ਹੀ ਜਿਹੜਾ ਉਹ ਛੱਪੜ ਵੀ ਇੱਥੇ ਇਹ ਬਣਿਆ ਹੋਇਆ। ਸੋ ਗੁਰੂ ਘਰ ਦੀਆਂ ਜਿਹੜੀਆਂ ਮੱਝਾਂ ਉਹ ਛੱਪੜ ਦੇ ਵਿੱਚ ਆ ਕੇ ਇਹ ਬੈਠ ਕੇ ਇਹ ਇਸ਼ਨਾਨ ਜਿਹੜਾ ਨਹਾਉਂਦੀਆਂ ਵੀ ਆ ਤੇ ਚੁਗਦੀਆਂ ਵੀ ਇੱਥੇ। ਇਹ ਸਾਨੂੰ ਮੱਝਾਂ ਉਹ ਨਜ਼ਰ ਇੱਥੇ ਆਈਆਂ ਤੇ ਆਪਣੇ ਆਪ ਚੁਗਦੀਆਂ ਚੁਗਦੀਆਂ ਫਿਰ ਇੱਥੇ ਛੱਪੜ ਦੇ ਵਿੱਚ ਆ ਕੇ ਬੈਠ ਜਾਂਦੀਆਂ। ਸੋ ਜਦੋਂ ਕੁਦਰਤੀ ਤੌਰ ਦੇ ਉੱਤੇ ਜਿਹੜਾ ਪਸ਼ੂ ਆ ਉਹਨੂੰ ਰੱਖਿਆ ਜਾਂਦਾ ਤਾਂ ਆਟੋਮੈਟਿਕਲੀ ਜਿਹੜਾ ਪਸ਼ੂ ਉਹ ਦੁੱਧ ਵੀ ਜਿਹੜਾ ਆ ਉਹ ਵੱਧ ਦਿੰਦਾ। ਇਕਾਂਤ ਵਾਤਾਵਰਨ ਨੂੰ ਚਾਰ ਚੰਦ ਲਾਉਂਦੇ ਹੋਏ ਇਹ ਅੰਬਾਂ ਦੇ ਬੂਟੇ, ਬਹੁਤ ਹੀ ਸੰਘਣੇ ਬੂਟੇ ਅੰਬਾਂ ਦੇ ਇੱਥੇ ਲੱਗੇ ਹੋਏ ਨਜ਼ਰ ਸਾਨੂੰ ਆਉਂਦੇ ਆ, ਕਿਉਂਕਿ ਗੁਰੂ ਘਰ ਦੇ ਕੋਲ ਜ਼ਮੀਨ ਜਿਹੜੀ ਆ ਉਹ ਕਾਫੀ ਜ਼ਿਆਦਾ। ਸੋ ਇੱਥੇ ਜਿਹੜੇ ਡੰਗਰ ਆ, ਜਿਨ੍ਹਾਂ ਤੋਂ ਜਿਹੜਾ ਦੁੱਧ ਹੈ, ਉਹਦੇ ਨਾਲ ਲੰਗਰਾਂ ਦੇ ਵਿੱਚ ਚਾਹਾਂ, ਜੋਤਾਂ ਲਈ ਘਿਓ ਤੇ ਕੜਾਹ ਪ੍ਰਸ਼ਾਦ ਜਿਹੜਾ ਉਹ ਤਿਆਰ ਹੁੰਦਾ ਆ। ਮੱਝ ਦੇਖੋ, ਅਸੀਂ ਕਹਿ ਲਈਏ ਆਨੰਦ ਮਾਣਨ ਦੇ ਲਈ ਬੈਠ ਗਈ ਹੈ। ਨਾਨਕ ਮੱਤਾ ਮੁੱਖ ਗੁਰਦੁਆਰਾ ਸਾਹਿਬ ਤੋਂ ਕੁਝ ਕੁ ਦੂਰੀ ਦੇ ਉੱਤੇ ਦੁੱਧ ਵਾਲਾ ਖੂਹ ਜਿਹੜਾ ਉਹ ਵੀ ਇੱਥੇ ਸਥਿਤ ਆ, ਉਹਦੇ ਵੀ ਆਪਾਂ ਦਰਸ਼ਨ ਕਰਾਂਗੇ। ਇਤਿਹਾਸ ਗੁਰਦੁਆਰਾ ਦੁੱਧ ਵਾਲਾ ਖੂਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਇਸ ਪਾਵਨ ਸਥਾਨ ਤੇ ਤੀਸਰੀ ਉਦਾਸੀ ਦੇ ਸਮੇਂ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਆਏ। ਭਾਈ ਮਰਦਾਨਾ ਜੀ ਨੇ ਭੁੱਖ ਲੱਗਣ ਤੇ ਦੁੱਧ ਦੀ ਇੱਛਾ ਜ਼ਾਹਰ ਕੀਤੀ ਤੇ ਗੁਰੂ ਜੀ ਨੇ ਕਿਹਾ ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਹਾਂ, ਇਹਨਾਂ ਕੋਲੋਂ ਦੁੱਧ ਮੰਗ ਲਓ। ਜਦੋਂ ਭਾਈ ਮਰਦਾਨਾ ਜੀ ਸਿੱਧ ਜੋਗੀਆਂ ਪਾਸ ਗਏ ਤਾਂ ਉਹਨਾਂ ਨੇ ਕਿਹਾ ਕਿ ਜੇ ਤੇਰਾ ਗੁਰੂ ਸਮਰੱਥ ਹੈ ਤਾਂ ਉਹਨਾਂ ਪਾਸੋਂ ਦੁੱਧ ਦੀ ਮੰਗ ਕਰ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਸਿੱਧਾਂ ਨੇ ਦੁੱਧ ਦੇਣ ਤੋਂ ਮਨ੍ਹਾ ਕਰ ਦਿੱਤਾ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਗੜਵਾ ਲੈ ਕੇ ਇਸ ਖੂਹ ਵਿੱਚੋਂ ਦੁੱਧ ਕੱਢ ਕੇ ਆਪ ਵੀ ਛਕੋ ਤੇ ਸਿੱਧਾਂ ਜੋਗੀਆਂ ਨੂੰ ਵੀ ਛਕਾਓ। ਸਤਿਗੁਰੂ ਜੀ ਦਾ ਬਚਨ ਮੰਨ ਕੇ ਭਾਈ ਮਰਦਾਨਾ ਜੀ ਨੇ ਗੜਵਾ ਦੁੱਧ ਦਾ ਖੂਹ ਵਿੱਚੋਂ ਭਰ ਕੇ ਆਪ ਵੀ ਛਕਿਆ ਤੇ ਸਿੱਧਾਂ ਜੋਗੀਆਂ ਨੂੰ ਵੀ ਛਕਾਇਆ। ਅੱਜ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਕੇ ਇਤਿਹਾਸਿਕ ਖੂਹ ਦਾ ਅੰਮ੍ਰਿਤ ਜਲ ਛਕ ਕਰ ਦੁੱਖ ਦਰਦ ਦੂਰ ਕਰ ਹਰ ਪ੍ਰਕਾਰ ਦੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ ਤੇ ਝੋਲੀਆਂ ਭਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਹੈਗਾ ਖੂਹ ਤੇ ਜਿੱਥੇ ਮਹਾਰਾਜ ਨੇ ਜੋਗੀਆਂ ਨੂੰ ਵੀ ਛਕਾਇਆ ਤੇ ਭਾਈ ਬਾਲਾ ਮਰਦਾਨਾ ਜੀ ਨੇ ਵੀ ਛਕਿਆ ਅੰਮ੍ਰਿਤ ਜਲ। ਮੇਰਾ ਸਿਰਜਣਹਾਰ ਸੁਆਮੀ। ਬਹੁਤ ਹੀ ਵਧੀਆ ਧੁੱਪ ਤੋਂ ਬਚਣ ਦੇ ਲਈ ਉੱਤੇ ਸ਼ੈੱਡ ਜਿਹੜਾ ਕਿ ਉਹ ਪਾਇਆ ਹੋਇਆ। ਗੁਰਦੁਆਰਾ ਸਾਹਿਬ ਦੀ ਦਿੱਖ ਇੰਨੀ ਖੂਬਸੂਰਤ ਹੈ ਕਿ ਦੇਖਣਾ ਹੀ ਬਣਦਾ। ਮੀਨਾਕਾਰੀ ਕਹਿਣੀ ਕਥਨੀ ਤੋਂ ਪਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਹੈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਹੈ ਵੱਡੀ ਕਮਾਈ, ਧੰਨ ਹੈ, ਧੰਨ ਹੈ, ਧੰਨ ਹੈ ਪਾਤਸ਼ਾਹ ਮੇਰੇ ਸਤਿਗੁਰੂ। ਥੋੜ੍ਹਾ ਅੱਗੇ ਤੋਂ ਮੈਂ ਦਰਸ਼ਨ ਅੰਦਰ ਦੇ ਕਰਾ ਦਾਂ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਜਿੱਥੇ ਦਰਸ਼ਨ ਕਰਕੇ ਮਨ ਤ੍ਰਿਪਤ ਹੋ ਜਾਂਦਾ ਹੈ ਤੇ ਬਾਹਰਲੇ ਪਾਸੇ ਜਦੋਂ ਆਉਂਦੇ ਆ ਤਾਂ ਸਰੋਵਰ ਜਿਹੜਾ ਹੈ ਉਹਦੇ ਵਿੱਚ ਵੀ ਜਿਹੜੀਆਂ ਮੱਛੀਆਂ ਆ ਉਹਨਾਂ ਨੂੰ ਦੇਖ ਕੇ ਵੀ ਜਿਹੜੇ ਬੱਚੇ ਹਨ ਤੇ ਉਹ ਵੀ ਬਹੁਤ ਖੁਸ਼ ਹੁੰਦੇ ਹਨ ਤੇ ਹਰ ਇੱਕ ਪ੍ਰਾਣੀ ਦੇ ਜਿਹੜੇ ਮਨ ਨੂੰ ਉਹ ਬਹੁਤ ਸਕੂਨ ਦਿੰਦਾ ਹੈ। ਖੂਹ ਦੇ ਦਰਸ਼ਨ, ਉਸ ਵੇਲੇ ਦਾ ਖੂਹ, ਬਈ ਵਾਹ ਬਈ ਵਾਹ, ਧੰਨ ਹੈ ਮੇਰਾ ਪਰਮੇਸ਼ਰ। ਜਲ, ਪਵਿੱਤਰ ਜਲ। ਇਹ ਉਸ ਵੇਲੇ ਦਾ, ਜੋਗੀਆਂ ਦੇ ਸਮੇਂ ਦਾ ਖੂਹ ਜਿਉਂ ਦਾ ਤਿਉਂ ਅੱਜ ਵੀ ਇੱਥੇ ਸਥਿਤ ਹੈ। ਆਹ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਸਰੂਪ ਹੈ ਤਸਵੀਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ, ਇਹ ਜਿਹੜੇ ਉਹਦੇ ਆਸੇ-ਪਾਸੇ ਜੋਗੀ ਬੈਠੇ ਹਨ ਤੇ ਉਹ ਇੱਥੇ ਸਾਨੂੰ ਦੁੱਧ ਛਕਦੇ ਵੀ ਨਜ਼ਰ ਆਉਂਦੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਹ ਜਿਹੜਾ ਖੂਹ ਆ, ਉਹ ਸੁਭਾਏਮਾਨ ਹੈ। ਪਾਣੀ ਜਲ ਜਿਹੜਾ ਹੈ ਉਹ ਕਾਫੀ ਡੂੰਘਾਈ ਦੇ ਵਿੱਚ। ਤੇ ਇਹ ਲੰਗਰਾਂ ਦੀ ਇੱਕ ਝਲਕ ਵੀ ਤੁਸੀਂ ਦਰਸ਼ਨ ਕਰਦੇ ਆ ਨਾਨਕ ਮੱਤਾ ਸਾਹਿਬ, ਮੁੱਖ ਗੁਰਦੁਆਰਾ ਸਾਹਿਬ ਦੇ ਇਹ ਲੰਗਰ ਹਨ।
ਸੰਗਤ ਜੀ, ਇਹ ਬਾਉਲੀ ਸਾਹਿਬ ਦਾ ਸਥਾਨ ਹੈ। ਜਦੋਂ ਸਿੱਧਾਂ ਨੇ ਮਰਦਾਨੇ ਨੂੰ ਪਿਆਸ ਲੱਗਣ ਤੇ ਵੀ ਜਲ ਨਹੀਂ ਦਿੱਤਾ, ਤਾਂ ਮਹਾਰਾਜ ਨੇ ਕਿਹਾ ਕਿ ਭਾਈ ਮਰਦਾਨਾ, ਜਾ, ਇੱਕ ਡੰਡਾ ਲੈ ਕੇ ਉੱਤੋਂ ਪਾਣੀ ਖਿੱਚ ਲਿਆ। ਤਾਂ ਮਰਦਾਨਾ ਜੀ ਡੰਡਾ ਲੈ ਕੇ ਇੱਥੇ ਤੱਕ ਪੁੱਜਦੇ ਰਹੇ, ਪਰ ਜਦੋਂ ਸਿੱਧਾਂ ਜੋਗੀਆਂ ਨੇ ਇੱਥੇ ਰੌਲਾ ਰੱਪਾ ਪਾਇਆ ਕਿ ਜਲ ਆ ਰਿਹਾ ਹੈ, ਜਲ ਆ ਰਿਹਾ ਹੈ, ਤਾਂ ਮਰਦਾਨਾ ਜੀ ਨੇ ਪਿੱਛੇ ਮੁੜ ਕੇ ਤੱਕ ਲਿਆ ਤੇ ਜਿਹੜਾ ਜਲ ਹੈ ਉਹ ਇਸ ਸਥਾਨ ਤੇ ਆ ਕੇ ਰੁਕ ਗਿਆ। ਨਹੀਂ ਤਾਂ ਖਾਲਸਾ ਜੀ, ਜੇ ਮੈਂ ਇੱਧਰ ਕੈਮਰਾ ਘੁਮਾਵਾਂ ਤਾਂ ਗੁਰਦੁਆਰਾ ਸਾਹਿਬ ਇੱਥੋਂ ਜਸਟ 2-4 ਕਿੱਲਿਆਂ ਦੇ ਉੱਤੇ ਸਥਿਤ ਹੈ, ਜਿੱਥੇ ਮਹਾਰਾਜ ਆਪ ਬੈਠੇ ਸਨ। ਉੱਥੇ ਤੱਕ ਇਹ ਜਲ ਨੇ ਜਾਣਾ ਸੀ ਜੇ ਭਾਈ ਮਰਦਾਨਾ ਜੀ ਪਿੱਛੇ ਮੁੜ ਕੇ ਨਾ ਤੱਕਦੇ। ਸੋ ਬਹੁਤ ਹੀ ਸਥਾਨ ਰਮਣੀਕ। ਓ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਈ ਕਿਲੋਮੀਟਰਾਂ ਦੇ ਵਿੱਚ ਇਹ ਜਿਹੜੀ ਝੀਲ ਆ, ਜੇ ਇੱਧਰ ਨੂੰ ਦੇਖਿਆ ਜਾਵੇ ਤਾਂ ਕੁਝ ਦੂਰ ਦੂਰ ਤੱਕ ਕੁਝ ਦਿਖਦਾ ਨਹੀਂ, ਇੰਨਾ ਕੁ ਜਲ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਇਸ ਇਲਾਕੇ ਦੇ ਉੱਤੇ, ਨਹੀਂ ਕਿੱਥੇ ਇਸ ਇਲਾਕੇ ਦੇ ਵਿੱਚ ਜਲ ਹੋਣਾ ਸੀ ਜੇ ਮੇਰੇ ਸਤਿਗੁਰ ਕਿਰਪਾ ਨਾ ਕਰਦੇ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਤੇਰੀ ਵੱਡੀ ਵਡਿਆਈ ਹੈ, ਤੇਰੀ ਬਹੁਤ ਵੱਡੀ ਵਡਿਆਈ। ਇਹ ਹੈ ਬਾਉਲੀ ਸਾਹਿਬ। ਇਹ ਕੌਤਕ ਸੱਚੇ ਪਾਤਸ਼ਾਹ ਨੇ ਇਸ ਏਰੀਏ ਦੀ ਸੰਗਤ ਲਈ ਤੇ ਸਾਡੇ ਲਈ ਕੀਤਾ, ਕਿਉਂਕਿ ਆਉਣ ਵਾਲੀ ਜਿਹੜੀ ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਨੂੰ ਇਹਦੀ ਬਹੁਤ ਲੋੜ ਪੈਣੀ। ਸੱਚੇ ਪਾਤਸ਼ਾਹ, ਤੇਰੀ ਕਿਰਪਾ ਹੈ, ਧੰਨ ਹੈ, ਧੰਨ ਹੈ। ਸੰਖੇਪ ਇਤਿਹਾਸ ਜਿਹੜਾ ਹੈ, ਉਹ ਵੀ ਇੱਥੇ ਦਰਜ ਹੈ, ਉਹਦੇ ਨਾਲ ਵੀ ਆਪਾਂ ਜ਼ਰੂਰ ਜਾਣੂ ਹੋਵਾਂਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਦੋਂ ਸਿੱਧਾਂ ਦੇ ਗੁਰੂ ਨਾਨਕ ਦੇਵ ਜੀ ਨੂੰ ਹਰਾਉਣ ਦੇ ਸਾਰੇ ਯਤਨ ਬੇਕਾਰ ਹੋ ਗਏ, ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਦਾ ਤਿਉਹਾਰ ਆ ਗਿਆ ਹੈ, ਸਾਨੂੰ Ganga ਇਸ਼ਨਾਨ ਕਰਾਓ। ਉਸ ਸਮੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਅਤੇ ਉਸ ਨੂੰ ਪਹਾੜਾਂ ਤੋਂ Ganga ਨਦੀ ਲਿਆਉਣ ਲਈ ਕਿਹਾ ਅਤੇ ਆਗਿਆ ਦਿੱਤੀ ਕਿ ਪਿੱਛੇ ਮੁੜ ਕੇ ਨਹੀਂ ਵੇਖਣਾ। ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਤੇ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਵੇਖ ਲਿਆ ਤਾਂ Ganga ਨਦੀ ਉੱਥੇ ਹੀ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਕਿ ਅਸੀਂ Ganga ਇੱਥੋਂ ਤੱਕ ਲੈ ਆਏ ਹਾਂ, ਅੱਗੇ ਤੁਸੀਂ ਲੈ ਆਓ। ਸਿੱਧਾਂ ਨੇ ਸਾਰੇ ਯਤਨ ਲਾਏ, ਪਰ Ganga ਅੱਗੇ ਨਾ ਲਿਆ ਸਕੇ। ਇਸੇ ਹੀ ਅਸਥਾਨ ਤੇ ਇਹ ਪਵਿੱਤਰ ਬਾਉਲੀ ਸਾਹਿਬ ਸੁਭਾਏਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਜਿਹੜੀ ਬਾਉਲੀ ਸਾਹਿਬ ਹੈ, ਉਹ ਥੱਲੇ ਹੈ, ਬਹੁਤ ਡੂੰਘਾਈ ਦੇ ਵਿੱਚ ਇਹ ਬਾਉਲੀ ਹੈ। ਤੁਸੀਂ ਦੇਖ ਸਕਦੇ ਹੋ ਉੱਤੋਂ ਬਹੁਤ ਨਿਮਾਣ ਦੇ ਵਿੱਚ। ਅੱਜ ਵੀ ਇੱਥੇ ਜਿਹੜਾ ਜਲ ਆ, ਉਹ ਜਿਉਂ ਦਾ ਤਿਉਂ ਮੌਜੂਦ ਆ। ਕਿੰਨੀਆਂ ਪੌੜੀਆਂ ਨੇ, ਆਪਾਂ ਜਾਂਦੇ ਹੋਏ ਜਿਹੜੀਆਂ ਉਹ ਗਿਣਨ ਦੀ ਕੋਸ਼ਿਸ਼ ਵੀ ਕਰਾਂਗੇ। ਸਤਿਨਾਮ ਸ਼੍ਰੀ ਵਾਹਿਗੁਰੂ, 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 ਵਾਹਿਗੁਰੂ। ਉਹ ਧੰਨ ਹੈ ਮੇਰਾ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਇਹ ਸਥਾਨਾਂ ਦੇ ਦਰਸ਼ਨ ਕਰਾਏ। ਸੰਗਤ ਜੀ, ਤੁਸੀਂ ਵੀ ਨਾਲ ਨਾਲ ਇਹ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ, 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 ਵਾਹਿਗੁਰੂ। ਬਾਉਲੀ ਸਾਹਿਬ ਦੇ ਸਥਾਨ ਦੀ ਪਵਿੱਤਰਤਾ ਨੂੰ ਬਣਾਏ ਰੱਖਣ ਲਈ ਅਸੀਂ ਇੱਥੇ ਸ਼ਾਂਤ ਰਹਿ ਕੇ ਹੀ ਬਾਉਲੀ ਸਾਹਿਬ ਦੇ ਦਰਸ਼ਨ ਜਿਹੜੇ ਆ, ਉਹ ਕਰਦੇ ਹਾਂ। ਹੁਣ ਪੌੜੀਆਂ ਗਿਣਨੀਆਂ ਆਰੰਭ ਕਰਦੇ ਹਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17ਵੀਂ ਜਿਹੜੀ ਪੌੜੀ ਆ, ਉੱਥੇ ਠਹਿਰਾਵ ਹੈ। 18, 19, 20, 21, 22, 23, 24, 25, 26, 27, 28, 29, 30, 31, 32, 33। 33ਵੀਂ ਪੌੜੀ ਦੇ ਉੱਤੇ ਫਿਰ ਵਿਸ਼ਰਾਮ। 34, 35, 36, 37, 38, 39, 40, 41, 42, 43, 44, 45, 46, 47, 48, 49। 49 ਪੌੜੀਆਂ ਜਿਹੜੀਆਂ ਨੇ, ਉਹ ਜਿਹੜੀ ਉਹ ਥੱਲੇ ਬਾਉਲੀ ਸਾਹਿਬ ਸੁਭਾਇਮਾਨ। ਵਾਹਿਗੁਰੂ, ਵਾਹਿਗੁਰੂ। ਧੰਨ ਆ, ਧੰਨ ਆ ਤੂੰ ਸੱਚੇ ਪਾਤਸ਼ਾਹ, ਤੇਰੀਆਂ ਰਹਿਮਤਾਂ ਧੰਨ, ਤੂੰ ਧੰਨ। ਦੂਰ ਜਿਹੜੇ ਪਹਾੜ, ਜਦੋਂ ਅਸੀਂ ਰੀਠਾ ਮੀਠਾ ਸਾਹਿਬ ਗਏ ਤਾਂ ਇਹਨਾਂ ਪਹਾੜਾਂ ਦੇ ਉੱਤੋਂ ਲੰਘ ਕੇ, ਬੱਦਲ ਅੱਜ ਪਹਾੜਾਂ ਦੇ ਉੱਤੇ ਦਿਸਦੇ ਆ। ਇੱਕ ਵਾਰ ਬਾਉਲੀ ਸਾਹਿਬ ਦੀ ਜਿਹੜੀ ਪਰਿਕਰਮਾ, ਉਹ ਵੀ ਕਰ ਲੈਂਦੇ ਆ।
ਭਾਈ, 4000 ਏਕੜ ਜ਼ਮੀਨ ਦੀ ਉਰੇ।
4100।
4100।
4000।
100 ਏਕੜ ਦੇ ਵਿੱਚ ਬਣੀ ਵੀ ਹੈ ਇਹ ਬਾਉਲੀ ਜਿਹੜਾ ਹੈ ਨਾ,
4100 ਏਕੜ ਦੇ ਵਿੱਚ ਇਹ ਜਲਾਸ਼ਯ ਜਿਹੜਾ ਸਾਨੂੰ ਨਜ਼ਰ ਆਉਂਦਾ, ਇਹ ਦੂਰ ਦੂਰ ਤੱਕ ਜਿਹੜਾ ਇਹ ਜਲ ਨਜ਼ਰ ਆਉਂਦਾ।
ਸ਼੍ਰੀ ਅਨੰਦਪੁਰ ਸਾਹਿਬ।
ਇੱਥੇ 4100 ਏਕੜ ਵਿੱਚ ਮੌਜੂਦ ਹੈ।
ਅੱਛਾ ਜੀ।
ਹਾਂ, ਕਿਤੇ ਵੀ ਘਰਾਂ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰ ਦੇ ਪਾਉਣੀ।
ਅੱਛਾ ਜੀ।
ਉਸ ਤਰ੍ਹਾਂ ਵਿਖਾ ਸਕਦੇ।
ਅੱਛਾ ਜੀ।
ਵਾਹਿਗੁਰੂ।
ਕਿਉਂ ਜਦੋਂ ਹੁਣੇ ਜੇ ਵਾਇਰਲ ਕਰ ਦੋਗੇ।
ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਥਾਨ ਸੰਗਤ ਹਰ ਕੋਈ ਦੇਖ ਸਕੇ। ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਬਾ ਲੈਣਾ ਤਾਂ ਕਿ ਅਗਲੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਮਿਲਦੀ ਰਹੇ। ਧੰਨਵਾਦ।
ਜਦੋਂ ਅਸੀਂ ਇਸ ਬਾਉਲੀ ਦੇ ਚੌਗਿਰਦੇ ਦੇ ਆਸੇ-ਪਾਸੇ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਇੱਕ ਸਮੁੰਦਰ ਦੀ ਤਰ੍ਹਾਂ ਇਹ ਝੀਲ ਜਿਹੜੀ ਆ ਉਹ ਨਜ਼ਰ ਆਉਂਦੀ ਆ। ਸੋ ਜਦੋਂ ਜਿੱਥੋਂ ਸਟਾਰਟਿੰਗ ਪੁਆਇੰਟ ਆ, ਉੱਥੋਂ ਜਦੋਂ ਅਸੀਂ ਚੱਲਦੇ ਹਾਂ ਤਾਂ ਇੱਕ ਪੁਲ ਬਣਾ ਕੇ ਬਾਉਲੀ ਸਾਹਿਬ ਤੱਕ ਲਿਜਾਇਆ ਗਿਆ। ਕਿਸੇ ਸਮੇਂ ਜਿਹੜੀ ਬਾਉਲੀ ਆ, ਜਦੋਂ ਮਰਦਾਨਾ ਜੀ ਪਾਣੀ ਉੱਤੋਂ ਡੰਡੇ ਰਾਹੀਂ ਲੈ ਕੇ ਆਏ ਤਾਂ ਇੱਥੇ ਤੱਕ ਜਲ ਜਿਹੜਾ ਉਹ ਆਇਆ।